ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਹਸਪਤਾਲ ਵਿਖੇ ਸਥਾਪਿਤ ਆਰਟੀਪੀਸੀਆਰ ਲੈਬਾਰਟਰੀ ਦਾ ਉਦਘਾਟਨ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਜੀ ਨੇ ਕੀਤਾ ਇਸ ਦੇ ਨਾਲ ਹੀ ਉਹਨਾਂ ਡਿਸਟ੍ਰਿਕਟ ਅਰਲੀ ਇੰਟਰਵੈਂਸ਼ਨ ਸੈਂਟਰ ਦਾ ਨੀਂਹ ਪੱਥਰ ਵੀ ਰੱਖਿਆ ਇਸ ਮੌਕੇ ਚੇਅਰਮੈਨ ਰਮਨ ਬਹਿਲ ਜੀ ਨੇ ਕਿਹਾ ਕਿ ਪਿਛਲੇ 2 ਸਾਲਾਂ ਵਿੱਚ ਜ਼ਿਲ੍ਹੇ 'ਚ ਮਿਆਰੀ ਸਿਹਤ ਸਹੂਲਤਾਂ ਦੇਣ ਲਈ 32 ਕਰੋੜ ਦੀ ਲਾਗਤ ਦੇ ਪ੍ਰੋਜੈਕਟ ਲਾਏ ਗਏ ਹਨ ਜ਼ਿਲ੍ਹਾ ਹਸਪਤਾਲ ਵਿੱਚ ਆਰਟੀਪੀਸੀਆਰ ਲੈਬ ਸਥਾਪਿਤ ਕੀਤੀ ਗਈ ਹੈ ਇਸ ਲੈਬ ਤੇ ਕੁੱਲ 1 ਕਰੋੜ 34 ਲੱਖ ਰੁਪਏ ਖਰਚ ਹੋਏ ਹਨ ਇਸ ਲੈਬ ਵਿੱਚ ਕੋਵਿਡ ਮਨਫਿਓਨੀ H1N1 ਇਨਫਲੂਐਂజా వైరల్ ਇਨਫੈਕਸ਼ਨ ਦੇ ਕਰੀਬ 50 ਟੈਸਟ ਕੀਤੇ ਜਾ ਸਕਦੇ ਹਨ ਇਸ ਤੋਂ ਪਹਿਲਾਂ ਕੋਵਿਡ ਮਨਫਿਓਨੀ ਸਵਾਇੰਗ ਫਲੂਆਦੇ ਦੇ ਟੈਸਟ ਸੈਂਪਲ ਅੰਮ੍ਰਿਤਸਰ ਮੈਡੀਕਲ ਕਾਲਜ ਭੇਜੇ ਜਾਂਦੇ ਸਨ ਹੁਣ ਇਹ ਤਸਕ ਜ਼ਿਲ੍ਹਾ ਹਸਪਤਾਲ ਵਿਖੇ ਹੋ ਜਾਣਗੇ ਜਿਸ ਨਾਲ ਮਰੀਜ਼ਾਂ ਦੀ ਦਿੱਕਤ ਖਤਮ ਹੋ ਜਾਵੇਗੀ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਡਿਸਟ੍ਰਿਕਟ अर्ਲੀ ਇੰਟਰਵੈਂਸ਼ਨ ਸੈਂਟਰ ਜ਼ਿਲ੍ਹੇ ਵਿੱਚ ਬੱਚਿਆਂ ਦੀ ਸਿਹਤ ਸਹੂਲਤਾਂ ਲਈ ਮੀਲ ਦਾ ਪੱਥਰ ਸਾਬਤ ਹੋਵੇਗਾ ਰਾਸ਼ਟਰੀ ਬਾਲ ਸਵਾਸਥ ਕਾਰਿਆਕ੍ਰਮ ਦੇ ਤਿੱਤ ਡੀ ਆਈ ਸੀ ਦਾ ਨਿਰਮਾਣ ਕੀਤਾ ਗਿਆ ਹੈ ਕੁੱਲ 1 ਕਰੋੜ 30 ਲੱਖ ਰੁਪਏ ਦੀ ਲਾਗਤ ਨਾਲ ਇਹ ਸੈਂਟਰ 10 ਮਹੀਨਿਆਂ ਵਿੱਚ ਤਿਆਰ ਹੋ ਜਾਵੇਗਾ ਇਸ ਸੈਂਟਰ ਵਿੱਚ 6 ਸਾਲ ਤੱਕ ਦੇ ਬੱਚਿਆਂ ਦੇ ਇਲਾਜ ਦਾ ਪ੍ਰਬੰਧ ਹੋਵੇਗਾ ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਆਈ ਸੀ ਦੈਟ ਇਜ਼ ਡਾਇਰੈਕਟ ਐਮਰਜੈਂਸੀ ਇੰਟਰਵੈਂਸ਼ਨ ਸੈਂਟਰ ਇਹਦਾ 1 ਕਰੋੜ ਦੇ 30 ਲੱਖ ਦੀ ਲਾਗਤ ਨਾਲ ਇਹਦਾ ਕੰਮ ਜਿਹੜਾ ਉਹ ਸ਼ੁਰੂ ਹੋਇਆ ਔਰ ਅੱਜ ਤੋਂ ਇਹ ਕੰਮ ਜਿਹੜਾ ਉਹ ਸ਼ੁਰੂ ਹੋ ਜੂਗਾ ਸੋ ਮੈਨੂੰ ਉਮੀਦ ਆ ਕਿ ਜਿਹੜਾ ਸਾਡਾ 18 ਮਹੀਨੇ ਦਾ ਸਮਾਂ 9 ਮਹੀਨਿਆਂ ਦਾ ਸਮਾਂ ਦਿੱਤਾ ਉਹ 9 ਮਹੀਨੇ ਦੇ ਵਿੱਚ ਮੈਂ ਏਜੰਸੀ ਨੂੰ ਵੀ ਬੇਨਤੀ ਕਰੂੰਗਾ ਜਿਹੜੀ ਉਹਦੀ ਐਗਜ਼ੀਕਿਊਟਿਵ ਏਜੰਸੀ ਆ ਕਿ 9 ਮਹੀਨਿਆਂ 'ਚ ਤਿਆਰ ਕਰਕੇ ਆਪਾਂ ਲੋਕਾਂ ਨੂੰ ਸਮਰਪਿਤ ਕਰ ਦੇਈਏ ਇਹ ਜਿਹੜੀ ਏਜੰਸੀ ਆ ਇਹ ਆਲਰੇਡੀ ਇਹਨਾਂ ਨੇ ਪੁਰਾਣੇ ਹਸਪੀਟਲ 'ਚ ਵੀ ਕੰਮ ਕੀਤਾ ਸੋ ਮੈਂ ਸਮਝਦਾ ਕਿ ਇਹ ਮਿਆਰੀ ਕੰਮ ਵੀ ਕਰਨਗੇ ਔਰ ਸਮੇਂ ਦੇ ਵਿੱਚ ਉਹਨੂੰ ਮੁਕੋਕ ਕੇ ਮੁਕੰਮਲ ਵੀ ਕਰਨਗੇ ਤਾਂਕਿ ਇੱਕ ਵਧੀਆ ਚੀਜ਼ ਜਿਹੜੀ ਆ ਉਹ ਲੋਕਾਂ ਨੂੰ ਮਿਲ ਸਕੇ ਇਸ ਸੈਂਟਰ ਦਾ ਮੇਨ ਮਕਸਦ ਇਹ ਆ ਕਿ ਜਿਹੜੇ ਸਰਕਾਰੀ ਹਸਪਤਾਲਾਂ ਦੇ ਵਿੱਚ ਨਵਜਾਤ ਬੱਚੇ ਜ਼ੀਰੋ ਤੋਂ ਲੈ ਕੇ 6 ਹਫ਼ਤੇ ਤੱਕ ਉਹਨਾਂ ਦੀ ਦੇਖਭਾਲ ਉਹਨਾਂ ਦੀ ਮੈਨੇਜਮੈਂਟ ਉਹਨਾਂ ਦੀ ਟ੍ਰੀਟਮੈਂਟ ਔਰ ਉਸ ਤੋਂ ਬਾਅਦ ਜਿਹੜੇ ਸਾਡੇ ਸਰਕਾਰੀ ਸਕੂਲ ਨੇ ਜਾਂ ਗਵਰਨਮੈਂਟ ਐਡਿਡ ਸਰਕਾਰੀ ਸਕੂਲਸ ਨੇ ਉਹਨਾਂ ਦੇ ਵਿੱਚ ਬੱਚਿਆਂ ਨੂੰ ਆਈਡੈਂਟੀਫਾਈ ਕਰਨਾ ਉਦੇ ਲਈ ਬਕਾਇਦਾ ਅੰਗਨਵਾੜੀ ਵਰਕਰਸ ਸੋਸ਼ਲ ਵਰਕਰਸ اور ਦੂਸਰੇ ਦਾ ਸਟਾਫ ਹੋਊਗਾ ਉਹਨਾਂ ਨੂੰ ਆਡੈਂਟੀਫਾਈ ਕਰਕੇ ਉਹਨਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਦੀ ਟ੍ਰੀਟਮੈਂਟ ਤੇ ਉਹਨਾਂ ਦੀ ਮੈਨੇਜਮੈਂਟ ਕਰਨਾ ਇਹ ਇਸ ਸੈਂਟਰ ਦਾ ਕੰਮ ਹੈ ਉਹਦੇ ਲਈ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਆਪਣੇ ਹਰਮਨ ਹਰਦਿਲ ਅਜੀਜ਼ ਮੁਖ ਮੰਤਰੀ ਭਗਵੰਤ ਮਾਨ ਜੀ ਦਾ اور ਸਾਡੇ ਬਹੁਤ ਹੀ ਕਰਮਸ਼ੀਲ ਹੈਲਥ ਮਨਿਸਟਰ ਜਿਹੜੇ ਆਪ ਆ ਇੱਕ ਮੈਡੀਕਲ ਪ੍ਰੋਫੈਸ਼ਨ ਦੇ ਵਿੱਚੋਂ ਨੇ ਡਾਕਟਰ ਬਲਬੀਰ ਸਿੰਘ ਜੀ ਔਰ ਉਸ ਤੋਂ ਸਾਰਿਆਂ ਦੇ ਉੱਪਰ ਧਰਵਾਦ ਸ੍ਰੀ ਹਰਵਿੰਦ ਕੇਜਰੀਵਾਲ ਜੀ ਦਾ ਜਿਨ੍ਹਾਂ ਦੀ ਸੋਚ ਸਿਹਤ ਸੇਵਾਵਾਂ ਨੂੰ ਚੰਗੀ ਕਰਨ ਦੇ ਵਿੱਚ ਅੱਜ ਸਹਾਇ ਹੋ ਰਹੀ ਆ ਔਰ ਅੱਜ ਦੀ ਸਰਕਾਰ ਉਹ ਸੋਚ ਨੂੰ ਲੈ ਕੇ ਘਰ ਘਰ ਪਹੁੰਚ ਰਹੀ ਆ ਉਹਦੇ ਲਈ ਮੈਂ ਆਪਣੀ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਨਾ ਜਿਨ੍ਹਾਂ ਨੇ ਇਹ ਸੈਂਟਰ ਜਿਹੜਾ ਉਹ ਗੁਰਦਾਸਪੁਰ ਸਿਵਲ ਹਸਪੀਟਲ ਬਬਰੀ ਦੇ ਵਿੱਚ ਦਿੱਤਾ ਮੇਨ ਮਕਸਦ ਇਹ ਹੈ ਵੀ ਜਿਹੜੇ ਛੋਟੇ ਬੱਚੇ ਨੇ ਜਿਵੇਂ ਮਧਰਾ 6 6 ਸਾਲ ਤੋਂ ਲੈ ਕੇ 18 ਤੱਕ ਜਾਂ ਉਸ ਤੋਂ ਪਹਿਲਾਂ 6 ਹਫ਼ਤੇ ਇਹਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਕੋਈ ਜਮਾਂਦਰੂ ਨੁਕਸ ਨੇ ਜਾਂ ਉਸ ਤੋਂ ਇਲਾਵਾ ਸਰੀਰੇ ਕਮੀਆਂ ਨੇ ਬਚਪਨ ਦੀਆਂ ਬਿਮਾਰੀਆਂ ਨੇ ਜਾਂ ਬੱਚਿਆਂ ਦੇ ਵਿਕਾਸ ਵਿੱਚ ਕਿਤੇ ਨਾ ਕਿਤੇ ਕਮੀ ਆ ਜਾਂ ਅੰਗ ਹਿੰਤਾਵਾ ਇਹਨਾਂ ਨੂੰ ਸਾਰਿਆਂ ਨੂੰ ਆਡੈਂਟੀਫਾਈ ਕਰਕੇ ਤਕਰੀਬਨ 31 ਤਰ੍ਹਾਂ ਦੇ ਇਹ ਰੋਗ ਨੇ ਜਿਨ੍ਹਾਂ ਦਾ ਇਲਾਜ ਹੋਏਗਾ ਔਰ ਉਹਦੇ ਵਿੱਚ ਤੁਸੀਂ ਹੈਰਾਨ ਹੋਵੋਗੇ ਕਿ ਵਧੀਆ ਸਟਾਫ ਹੋਏਗਾ ਇਹਦੇ ਵਿੱਚ ਬਕਾਇਦਾ ਮੈਡੀਕਲ ਆਫੀਸਰਸ ਹੋਣਗੇ ਸਟਾਫ ਨਰਸਸ ਹੋਣਗੀਆਂ ਫਿਰ ਉਹ ਥੈਰਾਪਿਸਟ ਹੋਊਗਾ ਸਾਈਕੋਲੋਜਿਸਟ ਹੋਊਗਾ ਸੋ ਇਹਨਾਂ ਸਾਰਿਆਂ ਦੇ ਨਾਲ ਇਹ ਜਿਹੜੀ ਟ੍ਰੀਟਮੈਂਟ ਆ ਔਰ ਮੈਨੇਜਮੈਂਟ ਆ ਇਹ ਬੱਚਿਆਂ ਦੀ ਹੋਊਗੀ ਤਾਂ ਨਾਲੋਂ ਪਹਿਲਾਂ ਮਦਰ ਚਾਈਲਡ ਕੇਅਰ ਯੂਨਿਟ ਜਿਹੜਾ ਆਪਣੇ ਆਪ ਦੇ ਵਿੱਚ ਐਸੀ ਸਸਤਾ ਹੋਊਗੀ ਵੀ ਡਿਲੀਵਰੀ ਵਾਸਤੇ ਔਰ ਬੱਚੇ ਮਾਂ ਦੇ ਦੇਖਭਾਲ ਵਾਸਤੇ ਉਹਦੀ ਮੈਡੀਕਲ ਟਰੀਟਮੈਂਟ ਲਈ ਕਿਤੇ ਬਾਹਰ ਨਹੀਂ ਜਾਣਾ ਪਊਗਾ। ਉਹਦੀ ਸਾਰੇ ਤੁਸੀਂ ਦੇਖ ਰਹੇ ਹੋ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਹੋਈ ਆ। ਉਹਦਾ ਤਾਂ ਤਕਰੀਬਨ 10 ਕੋ 11 ਕਰੋੜ ਰੁਪਏ ਦਾ ਖਰਚ ਜਿਹੜਾ ਆਉਂਦਾ ਅਨੁਮਾਨ ਹੈ। ਇਸੇ ਤਰੀਕੇ ਨਾਲ ਕ੍ਰਿਟੀਕਲ ਕੇਅਰ ਯੂਨਿਟ ਉਹਦੀ ਵੀ ਸਾਰੀ ਤੁਸੀਂ ਦੇਖਿਆ ਬਹੁਤ ਤੇਜ਼ੀ ਨਾਲ ਸ਼ੁਰੂ ਹੋਰ 13.5 ਕਰੋੜ ਰੁਪਏ ਦੀ ਲੱਗਦੇ ਨਾਲ ਉਹ ਵੀ ਉਹ ਉਹਦਾ ਕੰਮ ਜਿਹੜਾ ਚੱਲੀ ਜਾ ਰਿਹਾ ਸਾਡੀ ਆਈਪੀਐਚਐਲ ਲਾਇਬ੍ਰੇਰੀ ਆ 94.98 ਲੱਖ ਤਕਰੀਬਨ ਕਰੋੜ ਰੁਪਿਆ ਹੀ ਹੋ ਗਿਆ ਉਹਦੇ ਨਾਲ ਜਿੰਨੀਆਂ ਸਾਡੀਆਂ ਲੈਬਾਰਟਰੀਜ਼ ਨੇ ਉਹ ਸਾਰੀਆਂ ਅੰਡਰ ਵਨ ਰੂਫ ਹੋ ਜਾਣਗੀਆਂ ਕਿਤੇ ਜਾਣ ਦੀ ਲੋੜ ਨਹੀਂ ਅੰਡਰ ਵਨ ਰੂਫ ਰਹਿ ਕੇ ਉਹ ਤੁਸੀਂ ਲੋਕਾਂ ਨੂੰ ਉਹਦਾ ਐਡਵਾਂਟੇਜ ਜਿਹੜਾ ਵਾ ਉਹ ਮਿਲੂਗਾ ਪਿਛਲੇ ਸਮੇਂ ਦੇ ਵਿੱਚ ਅਲਟਰਾ ਸਾਊਂਡ ਮਸ਼ੀਨ ਅਮੂਮ ਨਹੀਂ ਖਰਾਬ ਰਹਿੰਦੀ ਸੀ ਕਿਤੇ ਫਿਲਮਾਂ ਨਹੀਂ ਸੀ ਆਉਂਦੀਆਂ 24 ਲੱਖ ਕਿੰਨੇ ਹਜ਼ਾਰ ਰੁਪਇਆ ਖਰਚ ਕੇ ਨਵੀਂ ਅਲਟਰਾ ਸਾਊਂਡ ਮਸ਼ੀਨ ਜਿਹੜੀ ਆ ਉਹ ਵੀ ਤਿਆਰ ਹੋ ਕੇ ਲੋਕਾਂ ਦੀ ਸੇਵਾ ਲਈ ਲੱਗੀ ਆ ਇਸ ਤੋਂ ਬਾਅਦ ਸਰ ਕ੍ਰਿਸ਼ਨਾ ਡਾਇਗਨੋਸਟਿਕ ਸੈਂਟਰ ਇੱਥੇ ਆਇਆ ਜਿਹੜਾ ਮਾਰਕੀਟ ਨਾਲੋਂ 70% ਡਿਸਕਾਊਂਟ ਦੇ ਉੱਪਰ ਲੋਕਾਂ ਨੂੰ ਜਿਹੜੀ ਆ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਨੇ ਸੋ ਕਹਿਣ ਤੋਂ ਭਾਵੇਂ ਆ ਅਸੀਂ ਹੁਣੇ ਜਿਹੜੀ ਸਾਡੀ ਲੈਬ ਆ ਜਿਹਨੂੰ ਆਪਾਂ ਹੁਣੇ ਇਨੋਗਰੇਟ ਕਰਕੇ ਆਏ ਆ ਆਰਟੀ ਪੀਸੀਆਰ ਲੈਬ ਤੁਸੀਂ ਦੇਖਿਆ ਜੀ ਇਹ ਕੋਵਿਡ ਦੇ ਵਿੱਚ ਸ਼ੁਰੂ ਹੋਈ ਸੀ ਆਰਟੀ ਪੀਸੀਆਰ ਲੈਬ ਔਰ ਹੁੰਦਾ ਕੀ ਸੀ ਵੀ ਲੋਕ ਸੈਂਪਲ ਦੇ ਕੇ ਜਾਂਦੇ ਸੀਗੇ ਔਰ ਸੈਂਪਲ ਫਿਰ ਤੁਹਾਨੂੰ ਅੰਮ੍ਰਿਤਸਰ ਭੇਜਨੇ ਪੈਂਦੇ ਸੀ ਔਰ ਫਿਰ ਇੱਕ ਇੱਕ ਦੇਣਾ ਲੋਕ ਵੇਟ ਕਰਦੇ ਸੀ ਵੀ ਕਿਸ ਵਕਤ ਉਹਦਾ ਰਿਜ਼ਲਟ ਆਊਗਾ ਕਿਹੜੇ ਵੇਲੇ ਟ੍ਰੀਟਮੈਂਟ ਸ਼ੁਰੂ ਹੋਊਗੀ ਅੱਜੋ ਜਿਹੜੀ ਲੈਬ ਸੌਰੀ ਉਹ ਬਣ ਕੇ ਤਿਆਰ ਹੋ ਗਈ ਆ ਔਰ ਅੱਜ ਤੋਂ ਹੀ ਉਹਦੀ ਜਿਹੜੀ ਸੈਂਪਲਸ ਨੇ ਹੁਣ ਸਾਨੂੰ ਅੰਮ੍ਰਿਤਸਰ ਵਗੈਰਾ ਕਿਤੇ ਭੇਜਣ ਦੀ ਲੋੜ ਨਹੀਂ ਹੋਊਗੀ ਉਹ ਬਕਾਇਦਾ ਇੱਥੇ ਹੀ ਉਹਦੇ ਸੈਂਪਲਸ ਲੈ ਕੇ ਇੱਥੇ ਹੀ ਟੈਸਟ ਜਿਹੜਾ ਕਰਕੇ ਹੋਊਗਾ ਇਹ ਸਿਰਫ ਉਹਨਾਂ ਇਹ ਲੈਬ ਜਿਹੜੀ ਆ ਕੋਵਿਡ ਰਿਲੇਟਡ ਟੈਸਟ ਨਹੀਂ ਕਰੂਗੀ ਇਹਦੇ ਜਿਹੜੀਆਂ ਹੋਰ ਵੀ ਬਿਮਾਰੀਆਂ ਨੇ ਭਾਵੇਂ ਕੋਈ ਵਾਇਰਸ ਆ ਹੋਰ ਆ ਉਹਨਾਂ ਸਾਰਿਆਂ ਦੀ ਸੈਂਪਲਿੰਗ ਲੈ ਕੇ ਉਹਨਾਂ ਦੀ ਜਿਹੜੀ ਰਿਜ਼ਲਟਸ ਨੇ ਇੱਥੇ ਆਣਗੇ ਤੁਸੀਂ ਦੇਖਿਆ ਕਿੰਨੀ ਖੂਬਸੂਰਤ ਉਹ ਲੈਬਰੀ ਸੌਰੀ ਲੈਬ ਬਣੀ ਆ ਔਰ ਉਹਦੇ ਵਿੱਚ ਜੋ ਜਿੱਤੇ ਸਾਡੇ ਡਾਕਟਰ ਸੈਨੀਓ ਨੂੰ ਲੋਕ ਆਫਟਰ ਕਰ ਰਹੇ ਨੇ ਉਹਦੇ ਨਾਲ ਡਾਕਟਰ ਬਿਊਟੀ ਸਿੰਘ ਜਿਹੜੇ ਆਪ ਇੱਕ ਸਾਇੰਟਿਸਟ ਨੇ ਜਿਹਨੇ ਪੀ ਐਚ ਡੀ ਆ ਉਹ ਵੀ ਉਸ ਚੀਜ਼ ਨੂੰ ਦੇਖਭਾਲ ਕਰ ਰਹੀ ਹੈ ਸੋ ਕਹਿਣ ਤੋਂ ਭਾਵ ਕਿ ਇਹਨਾਂ ਦੇ ਜਿਹੜੇ ਰਿਜ਼ਲਟਸ ਹੋਣਗੇ ਉਹ ਬਿਲਕੁਲ ਵਧੀਆ ਹੋਣਗੇ ਆਪ ਤੋਂ ਦਿਮਾਗ ਹੋਣਗੇ ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਗੁੰਜਾਇਸ਼ ਨਹੀਂ ਹੋਊਗੀ ਸੋ ਇਹ ਸਾਰੀਆਂ ਚੀਜ਼ਾਂ 2-3 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਔਰ ਨਾਲ 32 ਕਰੋੜ ਰੁਪਇਆ ਸਿਹਤ ਸੇਵਾਵਾਂ ਦੇ ਵਿੱਚ ਲੱਗਿਆ ਔਰ ਉਹਦਾ ਅਸਰ ਤੁਹਾਨੂੰ ਨਜ਼ਰ ਆਉਣਾ ਸ਼ੁਰੂ ਹੋ ਗਿਆ ਕਈ ਚੀਜ਼ਾਂ ਸਾਡੀਆਂ ਜਿਹੜੀਆਂ ਚਾਲੂ ਹੋ ਗਈਆਂ ਨੇ ਕਈ ਅੰਡਰ ਪ੍ਰੋਸੈਸ